ਮੋਗੇ ਜ਼ਿਲ੍ਹੇ ਦੇ ਸਾਰੇ ਸਤਕਾਰਯੋਗ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਸਾਡੀ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਪ ਸਭ ਪਹੁੰਚੇ ਹੋ ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਹਰਪਜਨ ਸਿੰਘ ਈਟੀਓ ਜੀ ਮਾਨਯੋਗ ਪੀ ਡਬਲਯੂ ਡੀ ਮਨਿਸਟਰ ਤੇ ਮੇਰੇ ਇਧਰਲੇ ਪਾਸੇ ਨੇ ਸਾਡੇ ਬਹੁਤ ਸਤਕਾਰਯੋਗ ਸ਼੍ਰੀ ਦੀਪਕ ਬਾਲੀ ਜੀ ਜੋ ਸਾਡੇ ਸਲਾਹਕਾਰ ਨੇ ਟੂਰਿਜ਼ਮ ਤੇ ਕਲਚਰਲ ਮਹਿਕਮੇ ਦੇ ਮਿਨਿਸਟਰੀ ਦੇ ਤੇ ਨਾਲ ਸਾਡੇ ਧਰਮਕੋਟ ਤੋਂ ਵਿਧਾਇਕ ਸਾਹਿਬ ਲਾਜੀਤੋਸ ਦੀ ਸੁਖਾਨੰਦ ਜੀ ਤੇ ਸਾਡੀ ਸਾਰੀ ਟੀਮ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਪ੍ਰਸ਼ਾਸਨ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰੇ ਵਿਭਾਗਾਂ ਦੇ ਅਧਿਕਾਰੀ ਅੱਜ ਜਿਹੜਾ ਹੈ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਡੀ ਟੀਮ ਦੀ ਡਿਊਟੀ ਲਾ ਕੇ ਸਾਨੂੰ ਭੇਜਿਆ ਨੌਵੇਂ ਪਾਤਸ਼ਾਹ ਤਨਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ 350 ਸਾਲਾ ਸ਼ਹੀਦੀ ਪੁਰਬ ਆ ਰਿਹਾ ਹੈ ਨਾਲ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦਾ ਉਹਨਾਂ ਨੂੰ ਸਬੰਧ ਦੇ ਵਿੱਚ ਜਿਹੜੀ ਹੈ ਤਿਆਰੀ ਮੀਟਿੰਗਾਂ ਜਾਇਜ਼ਾ ਮੀਟਿੰਗਾਂ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਸਮਾਗਮਾਂ ਨੂੰ ਮਨਾ ਰਹੀ ਹੈ ਜਿਸ ਦੇ ਵਿੱਚ ਦਿੱਲੀ ਤੋਂ ਸਮਾਗਮਾਂ ਦੀ ਸ਼ੁਰੂਆਤ ਹੋਊਗੀ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਗੁਰਦੁਆਰਾ ਰਕਾਬਗੰਜ ਸਾਹਿਬ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ ਤੇ ਫਿਰ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਇੱਕ ਅਲੌਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਮੋਗੇ ਦੇ ਵਿੱਚ ਵੀ ਲਾਈਟ ਐਂਡ ਸਾਊਂਡ ਸ਼ੋਅ ਦੀ ਤਿਆਰੀਆਂ ਉਹਦੀ ਤਾਰੀਖ 2-4 ਦਿਨਾਂ 'ਚ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ ਉਹ ਉਹਦੀ ਤਿਆਰੀਆਂ ਦਾ ਜਾਇਜ਼ਾ ਲਿਆ ਤੇ ਨਾਲ ਚਾਰ ਨਗਰ ਕੀਰਤਨ ਜਿਹੜੇ ਆ ਜਿਸ ਦੇ ਚ ਪਹਿਲਾ ਨਗਰ ਕੀਰਤਨ 18 ਨਵੰਬਰ ਨੂੰ ਸ਼ਾਮੀ ਸ਼੍ਰੀ ਨਗਰ ਵਿਖੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਜਿਹੜੇ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਹੋਰ ਸੰਤਾਂ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਜਿਹੜਾ ਹੈ ਸ਼੍ਰੀ ਨਗਰ ਤੋਂ ਨਗਰ ਕੀਰਤਨ ਸ਼ੁਰੂ ਹੁੰਦਾ ਵਾਇਆ ਜੰਮੂ ਪ੍ਰਧਾਨਕੋਟ 22 ਤਰੀਕ ਨੂੰ ਸ਼੍ਰੀ ਨਨਪੁਰ ਸਾਹ ਪਹੁੰਚੂਗਾ ਦੂਜਾ ਨਗਰ ਕੀਰਤਨ 20 ਨਵੰਬਰ ਨੂੰ ਗੁਰਦਾਸਪੁਰ ਤੋਂ ਸ਼ੁਰੂ ਹੋਊਗਾ ਵਾਇਆ ਬਟਾਲਾ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਹੁੰਦੇ ਹੋਏ ਜਲੰਧਰ ਹੁੰਦੇ ਹੋਏ ਨਵਾਂ ਸ਼ਹਿਰ ਹੁੰਦੇ ਹੋਏ ਫਿਰ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਤੀਜਾ ਨਗਰ ਕੀਰਤਨ ਤਲਵੰਡੀ ਸਾਬੋ ਤੱਕ ਸ਼੍ਰੀ ਦਮਦਮਾ ਸਾਹਿਬ ਤੋਂ ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਸੰਗਰੂਰ ਹੁੰਦੇ ਹੋਏ ਪਟਿਆਲਾ ਮੁਹਾਲੀ ਹੁੰਦੇ ਹੋਏ ਉਹ ਵੀ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਜਿਹੜਾ ਹੈ ਉਹ ਮਿਤੀ 20 ਨਵੰਬਰ ਨੂੰ ਫਰੀਦਕੋਟ ਤੋਂ ਸਵੇਰੇ 8 ਵਜੇ ਬਾਬਾ ਫਰੀਦ ਜੀ ਦੇ ਸਥਾਨ ਤੋਂ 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 ਅਰਦਾਸ ਕਰਕੇ ਉੱਥੋਂ ਜਿਹੜਾ ਆਰੰਭਿਆ ਜਾਊਗਾ ਤੇ ਵਾਇਆ ਫਿਰੋਜ਼ਪੁਰ ਹੁੰਦੇ ਹੋਏ 20 ਨਵੰਬਰ ਨੂੰ ਮੋਗੇ ਸ਼ਹਿਰ ਦੇ ਵਿੱਚੋਂ ਇਹ ਨਗਰ ਕੀਰਤਨ ਗੁਜ਼ਰੂਗਾ ਉਸ ਨੂੰ ਦੇਖਦੇ ਹੋਏ ਮੋਗੇ ਸ਼ਹਿਰ ਦੇ ਵਿੱਚ ਜੋ ਸਾਰੀ ਤਿਆਰੀਆਂ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਵੀ ਸੜਕਾਂ ਦੀ ਰਿਪੇਅਰ ਹੋਣ ਦਾ ਕੰਮ ਹੈ ਹਾਈਵੇਜ਼ ਦੀ ਲਾਈਟ ਦਾ ਮਸਲਾ ਮਾਨਯੋਗ ਵਿਧਾਇਕ ਸਾਹਿਬ ਨੇ ਦੱਸਿਆ ਉਹ ਨੈਸ਼ਨਲ ਹਾਈਵੇ ਨੂੰ ਡਾਇਰੈਕਟ ਕੀਤਾ ਤੇ ਹੋਰ ਵੀ ਜੋ ਵੀ ਸਫਾਈ ਹੈ ਉਸ ਨੂੰ ਦੇਖਦੇ ਪੂਰੀ ਜਿਹੜੀ ਤਿਆਰੀਆਂ ਦਸੀਂ ਆਜਾਇਜ਼ਾ ਲਿਆ ਤੇ ਆਪ ਸਭ ਦੇ ਰਾਹੀਂ ਵੀ ਇਹ ਹੀ ਬੇਨਤੀ ਕਰਨਾ ਚਾਹਾਂਗੇ ਕਿ ਵਦ ਤੋਂ ਵਦ ਸੰਗਤ ਤੇ ਜਿਹੜੇ ਲਾਈਟ ਐਂਡ ਸਾਊਂਡ ਸ਼ੋਅਜ਼ ਵੀ ਤੇ ਨਗਰ ਕੀਰਤਨ ਚ ਵੀ ਨਾਲ ਹੀ ਪੰਜਾਬ ਪੁਲਿਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਨਗਰ ਕੀਰਤਨ ਨੂੰ ਜਿਹੜਾ ਹੈ ਇੱਕ ਗਾਰਡ ਆਫ ਆਨਰ ਵੀ ਸਪੈਸ਼ਲ ਗਾਰਡ ਆਫ ਆਨਰ ਵੀ ਦਿੱਤਾ ਜਾਊਗਾ ਤੇ ਇਸ ਤੋਂ ਬਾਅਦ ਫਿਰ ਨਗਰ ਕੀਰਤਨ ਦੇ ਜਿਹੜੇ ਸ਼ਾਮ ਦੇ ਨਿਵਾਸ ਹੈ ਵਾਇਆ ਜਗਰਾਉ ਮੁੱਲਾਂਪੁਰ ਦਾਖਾ ਹੁੰਦੇ ਹੋਏ ਲੁਧਿਆਣੇ ਹੋਣਗੇ ਫਿਰ ਅਗਲੇ ਦਿਨ ਵਾਇਆ ਖੰਨਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਇਹ ਨਗਰ ਕੀਰਤਨ ਵੀ ਬਾਈ ਸ਼ਾਮੀ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੂਗਾ ਚਾਰੋਂ ਨਗਰ ਕੀਰਤਨ 22 ਸ਼ਾਮੀ ਸ਼੍ਰੀ ਨਨਪੁਰ ਸਾਹਿਬ ਵਿਖੇ ਪਹੁੰਚ ਪਹੁੰਚਣਗੇ 23 24 25 ਨੂੰ ਸ਼੍ਰੀ ਨਨਪੁਰ ਸਾਹਿਬ ਵਿਖੇ ਜਿਹੜੇ ਵਿਸ਼ਪਦਰੀ ਸਮਾਗਮ ਹੋ ਰਿਹਾ ਵੱਖ-ਵੱਖ ਜਿਹੜੇ ਤਰ੍ਹਾਂ ਦੇ ਜਿਹਦੇ ਵਿੱਚੋਂ 23 ਨੂੰ ਹੈਗਾ ਜੀ ਸਰਵ ਧਰਮ ਸੰਮੇਲਨ ਹੈ ਉਸ ਤੋਂ ਬਾਅਦ ਨਾਲ ਹੀ ਵਿਰਾਸਤੇ ਖਾਲਸਾ ਚ ਇੱਕ ਐਗਜ਼ਿਬਿਸ਼ਨ ਹੈ ਸ਼ਾਮੀ ਜਿਹੜੇ ਹੈ ਤਿੰਨੋ ਦਿਨ ਕੀਰਤਨ ਦਰਬਾਰ ਹੈ ਪੂਰਾ ਸ਼੍ਰੀ ਸ਼੍ਰੀ ਨਨਪੁਰ ਸਾਹਿਬ ਨੂੰ ਦੇ ਵਿੱਚ ਪੂਰੇ ਇੱਕ ਸ਼ਹਾਦਤ ਦੀ ਲੋ ਮਿਸ਼ਾਲਾਂ ਲਾਈਆਂ ਜਾਣਗੀਆਂ ਪੂਰਾ ਸ਼ਹਿਰ ਜਿਹੜਾ ਰੌਸ਼ਨ ਕੀਤਾ ਜਾਊਗਾ ਮਿਸ਼ਾਲਾਂ ਦੇ ਨਾਲ ਤੇ ਉਸ ਨੂੰ ਸ਼ਹਾਦਤ ਦਾ ਲੋ ਦੇ ਨਾਲ ਹੀ ਤਿੰਨੋ ਦਿਨ 23 24 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋਅ ਹੋਣ ਜਾ ਰਿਹਾ ਪੰਜਾਬ ਦਾ ਪਹਿਲਾ ਡਰੋਨ ਸ਼ੋਅ ਗੁਰੂ ਸਾਹਿਬ ਜੀ ਦੇ ਜੀਵਨ ਦੇ ਬਾਰੇ ਉਹਨਾਂ ਦੀ ਸ਼ਹਾਦਤ ਦੇ ਬਾਰੇ ਇਸ ਦੇ ਨਾਲ ਹੀ 24 ਤਰੀਕ ਨੂੰ ਸਵੇਰੇ ਕੀਰਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੀਸਪੇਟ ਨਗਰ ਕੀਰਤਨ ਜਿਹੜਾ ਹੈ ਉਹ ਰੰਬਿਆ ਜਾਊਗਾ ਤੇ 24 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਪੰਜਾਬ ਦੇ ਇਤਿਹਾਸ ਪਹਿਲੀ ਵਾਰੀ ਜਿਹੜਾ ਵਿਧਾਨ ਸਭਾ ਸੈਸ਼ਨ ਹੈ ਉਹ ਚੰਡੀਗੜ੍ਹ ਤੋਂ ਵਿਸ਼ੇਸ਼ ਰਸਣ ਸ਼੍ਰੀਨਨਪੁਰ ਸਾਹਿਬ ਵਿਖੇ ਹੋਣ ਜਾ ਰਿਹਾ ਹੈ ਸ਼ਾਮੀ ਫਿਰ ਡਰੋਨ ਸ਼ੋਅ ਤੇ ਕੀਰਤਨ ਦਰਬਾਰ ਹੈ ਤੇ 25 ਤਰੀਕ ਨੂੰ ਸਰਬੱਤ ਦੀ ਭਲਾਈ ਇਕੱਤਰਤਾ ਉਹ ਉਥੇ ਜੀ ਹੋਊਗੀ ਜਿਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦੇਸ਼ ਤੇ ਵਿਦੇਸ਼ ਤੇ ਜਿਹੜੇ ਵੱਖਰੇ ਵੱਖਰੇ ਵੱਖ-ਵੱਖ ਉਹਦਿਆਂ ਤੇ ਬੈਠੇ ਡਿਗਨਿਟਰੀਜ਼ ਹੈ ਉਹਨਾਂ ਨੂੰ ਸੱਦਾ ਭੇਜਿਆ ਜਾ ਰਿਹਾ ਉਹ ਆਣ ਕੇ ਉਹਨਾਂ ਦੀ ਲਿਸਟ ਵੀ ਆਣ ਵਾਲੇ ਬਿਨਾਂ ਜਾਪ ਜੀ ਨੂੰ ਦੇ ਦਾਂਗੇ ਤੇ ਸ਼ਾਮੀ ਫਿਰ ਡਰੋਨ ਸ਼ੋਅ ਹੈ ਤੇ ਕੀਰਤਨ ਦਰਬਾਰ ਹੈ ਅਮ ਆਈਡੀ ਮੀਟਿੰਗ ਦਾ ਹੀ ਮਕਸਦ ਸੀਗਾ ਕਿ ਅਸੀਂ ਸਾਰੀ ਤਿਆਰੀਆਂ ਦਾ ਜਾਇਜ਼ਾ ਤੇ ਇਸ ਤੋਂ ਬਾਅਦ ਜਿਹੜੇ ਸਾਡੇ ਸਾਰੇ ਇੱਥੇ ਦੀ ਬੋਗੇ ਜ਼ਿਲ੍ਹੇ ਦੀ ਸਾਰੀ ਟੀਮ ਸਾਡੇ ਸਾਰੇ ਮਾਨਯੋਗ ਵਿਧਾਇਕ ਸਹਿਬਾਨ ਸਾਡੇ ਸਾਰੇ ਚੇਅਰਮੈਨ ਸਹਿਬਾਨ ਸਾਰੇ ਜਿਹੜੇ ਇਲਾਕੇ ਦੇ ਸੰਤਾਂ ਮਹਾਪੁਰਖਾਂ ਨੂੰ ਉਹਨਾਂ ਨੂੰ ਵੀ ਇਨਵੋਲਵ ਕਰਨਗੇ ਹਰ ਇੱਕ ਪਿੰਡ ਦੀ ਪੰਚਾਇਤ ਨੂੰ ਵੀ ਸੱਦਾ ਜਾਊਗਾ ਡੀਸੀ ਸਾਹਿਬ ਵੱਲੋਂ ਸਾਰੀਆਂ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀ ਪ੍ਰੈਸ ਕਲੱਬ ਜ਼ਿਲ੍ਹਾ ਬਾਰ ਐਸੋਸੀਏਸ਼ਨ ਕੈਮਿਸ ਐਸੋਸੀਏਸ਼ਨ ਸਭ ਨੂੰ ਜਿਹੜਾ ਸੱਦਾ ਜਿਹਾ ਹੋਗਾ ਕਿਉਂਕਿ ਇਹ ਗੁਰੂ ਸਾਹਿਬ ਦਾ ਕੰਮ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਸਾਨੂੰ ਜੇ ਕਿਹਾ ਸਖਤ ਨਿਰਦੇਸ਼ ਨੇ ਚਾਹੇ ਅਸੀਂ ਮੰਤਰੀ ਹੋਈਏ ਚਾਹੇ ਐਮਐਲਏ ਹੋਈਏ ਚਾਹੇ ਕੋਈ ਵੀ ਅਫੀਸਰ ਸਾਡਾ ਕੰਮ ਹੈ ਅਸੀਂ ਬਤੌਰ ਸੇਵਾਦਾਰ ਇਹ ਮੰਚ ਸੰਗਤ ਦਾ ਹੈ ਤੇ ਸੰਤਾ ਮਹਾਂਪੁਰਖਾਂ ਦਾ ਹੈ ਇਸ ਸਾਰੀ ਨਗਰ ਕੀਰਤਨ ਦੀ ਜਿਹੜੀ ਰਹਿਨਮਾਈ ਹੈ ਅਗਵਾਈ ਹੈ ਉਹ ਸਾਡੇ ਇਲਾਕੇ ਦੇ ਸੰਤ ਮਹਾਪੁਰ ਕਰਨਗੇ ਸਾਡਾ ਕੰਮ ਹੈ ਕਿ ਸੜਕਾਂ ਸਾਫ਼ ਹੋਣ ਅਸੀਂ ਸੜਕਾਂ ਦੇ ਉੱਤੇ ਤੇ ਹੋਰ ਜਿਹੜਾ ਹੈ ਟ੍ਰੈਫਿਕ ਸਾਰਾ ਉਹ ਜ਼ਿੰਮੇਵਾਰੀ ਦੇਖਣੀ ਹੈ ਪਰ ਇਸ ਦੀ ਅਗਵਾਈ ਪੰਥ ਕਰੂਗਾ ਸੰਗਤ ਕਰੂਗੀ ਤੇ ਸਾਡੇ ਸੰਤ ਮਹਾਪੁਰ ਕਰਨਗੇ ਕੋਵਿੰਤਰ ਧਿਆੜੇ ਨੂੰ ਲੈ ਕੇ ਪਹੁੰਚੇ ਜਾਗੇ ਰਸ ਵੀ ਬਹੁਤ ਹੋਏਗਾ ਕਿ ਸਰਵਿਸ ਲੇਨ ਦਾ ਬਹੁਤ ਬੁਰਾ ਹਾਲ ਹੈ ਜੀ ਉਹ ਅੱਜ ਡਿਸਕਸ ਹੋਇਆ ਮਾਨਯੋਗ ਹੋਇਆ ਤੇ ਉਹਨੇ ਇਨਸ਼ੋਰ ਕੀਤਾ ਹੈ ਕਿ 31 ਅਕਤੂਬਰ ਤੱਕ ਹੈ ਸ਼ਹਿਰ ਦੀ ਜਿਹੜੀ ਸਰਵਿਸ ਲੈਣਾ ਉਹ ਬਿਲਕੁਲ ਐਂ ਜਿਹੜੀ ਦੁਬਾਰਾ ਰੀਲੇ ਕਰ ਦਿੱਤੀ ਜਾਊਗੀ ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਿਆ ਕਿ ਐਮਐਲਏ ਸਾਹਿਬ ਨੇ ਮੁੱਦਾ ਉਠਾਇਆ ਸੀ ਲਾਈਟਾਂ ਨਹੀਂ ਚੱਲ ਰਹੀਆਂ ਉਹ ਵੀ ਇਨਸ਼ੋਰ ਹੋਏ ਕਿ ਲਾਈਟਾਂ ਚੱਲਣ